ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਬਾਬੇ ਕੇ ਭੋਰਾ ਸਾਹਿਬ ਗੌਂਸਪੁਰ ਧੰਨ ਧੰਨ ਸੰਤ ਬਾਬਾ Har Singh ਜੀ ਸਨੇਹਰਾਂ ਵਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ। ਇਹ ਗੁਰਦੁਆਰਾ ਸਾਹਿਬ ਲੁਧਿਆਣਾ ਤੋਂ ਸਿੱਧਵਾਂ ਬੇਟ ਰੋਡ ਤੇ ਰਸਤੇ ਵਿੱਚ ਪਿੰਡ ਗੌਂਸਪੁਰ, ਜੋ ਲੁਧਿਆਣਾ ਤੋਂ ਦਸ ਕਿਲੋਮੀਟਰ ਦੂਰੀ ਤੇ ਹੈ, ਉਸ ਗੌਂਸਪੁਰ ਤੋਂ ਆਪਾਂ ਰਾਈਟ ਸਾਈਡ ਤੇ ਇਹ ਇੱਕ ਕਿਲੋਮੀਟਰ ਬਾਅਦ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਹੁਤ ਹੀ ਸੁੰਦਰ ਸਜਾਇਆ ਗਿਆ ਹੈ। ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਮੇਲੇ ਕਰਾਉਂਦੇ ਹਾਂ ਅੱਜ ਗੁਰੂ ਮਹਾਰਾਜ ਦੇ। ਦੇਖੋ, ਆਹ ਦੇਖੋ ਕਿੰਨੀ ਸੋਹਣੀ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ। ਇਹਦੇ ਸੱਜੇ ਪਾਸੇ ਵੀ ਕਿੰਨੀ ਸੋਹਣੀ ਪਾਰਕਿੰਗ ਆ, ਪਾਣੀ ਵਾਲੀ ਟੈਂਕੀ ਆ। ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਇਹ ਸਾਰਾ ਜੋ ਵੀ ਬਲੋਕ 'ਚ ਬਣਾ ਰੱਖਿਆ, ਇਹਨਾਂ 'ਚ ਪਾਣੀ ਛੱਡਿਆ ਜਾਂਦਾ ਆ। ਪੂਰਾ ਹੀ ਇਸ ਨੂੰ ਪੈਕ ਕੀਤਾ ਆ, ਕਿੱਡਾ ਸੋਹਣਾ ਬਣਾ ਰੱਖਿਆ ਆ।
ਸੰਤਾ ਕਾ ਸੰਤ ਤੇਰੇ, ਤੂੰ ਸੰਤਾ ਕਾ ਸੰਤ ਤੇਰੇ।
ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਦਰਸ਼ਨ ਮੇਲੇ ਕਰ ਰਹੇ ਹੋ, ਇਹ ਦਰਬਾਰ ਸਾਹਿਬ ਆ। ਤੁਹਾਨੂੰ ਦਿਖਾਉਂਦੇ ਆ। ਆ ਇੱਥੇ ਜੋੜਾ ਘਰ ਆ ਗਿਆ ਆ। ਇੱਥੇ ਆਪਾਂ ਜੋੜੇ ਜਮ੍ਹਾਂ ਕਰਾਏ ਜਾਂਦੇ ਹਨ। ਸੰਗਤਾਂ ਆਪਣੇ ਜੋੜੇ ਉਤਾਰ ਕੇ ਗੁਰੂ ਮਹਾਰਾਜ ਦਰਸ਼ਨ ਲਈ ਜਾ ਸਕਦੀਆਂ ਨੇ। ਤੁਹਾਨੂੰ ਹੋਰ ਦਿਖਾਉਂਦੇ ਆ ਨਜ਼ਦੀਕ ਤੋਂ। ਇਹ ਆ ਸਰੋਵਰ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਇਹ ਹੁਣ ਇਸ ਵੇਲੇ ਸੁੱਕਿਆ ਹੋਇਆ ਆ, ਪਾਣੀ ਕੱਢ ਰੱਖਿਆ ਆ। ਹੁਣ ਦਰਬਾਰ ਵਿੱਚ ਕੀਰਤਨ ਚੱਲ ਰਹੇ ਹਨ। ਇਹ ਚਰਨ ਗੰਗਾ ਜਿੱਥੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰਵਾ ਦਿੰਦੇ ਤੁਹਾਨੂੰ ਗੁਰੂ ਮਹਾਰਾਜ ਦੇ। ਇੱਥੇ ਆਪਾਂ ਆਪਣੇ ਹੱਥ ਸੁੱਚੇ ਕਰ ਸਕਦੇ ਹਾਂ। ਅੰਦਰ ਆਪਣੇ ਦਰਬਾਰ ਸਾਹਿਬ ਦੇ ਪਾਠ ਵੀ ਚੱਲ ਰਹੇ ਹਨ ਤੇ ਕੀਰਤਨ ਵੀ ਚੱਲ ਰਹੇ ਹਨ। ਤੁਹਾਨੂੰ ਦਿਖਾਉਂਦੇ ਹਾਂ, ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਮਹਾਰਾਜ ਦੇ।
ਇਹ ਹੈ ਦਰਬਾਰ ਸਾਹਿਬ ਬਾਬੇ ਕੀ ਪਿੰਡ ਗੋਂਸਪੁਰ। ਸਾਰੀਆਂ ਸੰਗਤਾਂ ਇੱਥੇ ਪੂਰਨਮਾਸ਼ੀ ਨੂੰ ਤੇ ਗੁਰੂ ਇਸ ਗੁਰਦੁਆਰਾ ਸਾਹਿਬ ਵਿੱਚ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਸੰਗਤਾਂ ਬਹੁਤ ਸ਼ਰਧਾ ਪੂਰਵਕ ਦਰਸ਼ਨ ਇਸ਼ਨਾਨ ਕਰਦੀਆਂ ਹਨ ਤੇ ਸੰਤ ਬਾਬਾ Har Singh ਜੀ ਦੀ ਬਰਸੀ ਨਵੰਬਰ ਤੇ ਦਸੰਬਰ 'ਚ ਮਨਾਈ ਜਾਂਦੀ ਹੈ। ਉਸ ਵੇਲੇ ਵੀ ਸੰਗਤਾਂ ਆਪਣੇ ਤਨ ਮਨ ਨਾਲ ਸੇਵਾ ਕਰਦੀਆਂ ਹਨ। ਇਸ ਜਗ੍ਹਾ ਤੇ ਸਾਰੀਆਂ ਸੰਗਤਾਂ ਆਪਣੇ ਦਰਸ਼ਨ ਇਸ਼ਨਾਨ ਕਰਦੀਆਂ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਇੱਥੇ ਜਗ੍ਹਾ ਤੇ ਆਪਣੇ ਦਰਸ਼ਨ ਇਸ਼ਨਾਨ ਕਰਿਆ ਕਰਨ ਤੇ ਆਪਣੇ ਗੁਰੂ ਮਹਾਰਾਜ ਤੋਂ ਲਾਹਾ ਲੈ ਸਕਣ। ਦੇਖੋ, ਹੁਣ ਮੌਸਮ ਬਹੁਤ ਹੀ ਖਰਾਬ ਹੋ ਰੱਖਿਆ ਆ, ਕਣਕਾਂ ਦਾ ਸੀਜ਼ਨ ਚੱਲ ਰਿਹਾ, ਜਿਸ ਕਰਕੇ ਬਹੁਤ ਜ਼ਿਆਦਾ ਧੂਲ ਆ, ਗਰਦਾ ਆ। ਦੇਖੋ, ਸੰਗਤਾਂ ਆਉਂਦੀਆਂ ਰਹਿੰਦੀਆਂ ਨੇ, ਦਰਸ਼ਨ ਆਪਣਾ ਕਰਦੀਆਂ ਨੇ। ਆਹ ਦੇਖੋ ਸੰਗਤਾਂ, ਆਹ ਦੇਖੋ ਕਿੱਡਾ ਸੋਹਣਾ ਸਟੈਚੂ ਬਲਦਾਂ ਦਾ ਬਣਿਆ ਹੋਇਆ ਆ। ਕਿਸ ਤਰ੍ਹਾਂ ਆਪਾਂ ਨੂੰ ਦਿਖਾਇਆ ਗਿਆ ਹੈ ਪੁਰਾਣੇ ਸਮੇਂ 'ਚ ਕਿਵੇਂ ਸਾਡੇ ਗੁਰੂ ਵੀ ਖੇਤੀ ਕਰਦੇ ਸੀ। ਇਹ ਗੁਰੂ ਜੀ ਆਪਣੇ ਭਗਤੀ ਕਰਦੇ ਦਿਖਾਇਆ ਗਿਆ ਹੈ। ਆਹ ਦੇਖੋ ਜੀ, ਕਿੱਦਾਂ ਭਗਤੀ ਹਨ ਕਰਦੇ ਹਨ ਗੁਰੂ ਜੀ, ਕਿਸ ਤਰ੍ਹਾਂ ਗੁਰੂਆਂ ਦੀ ਸੇਵਾ ਕਰਦੇ ਸਨ ਸੰਗਤਾਂ। ਉਸ ਸਮੇਂ ਦੀਆਂ ਸਟੈਚੂਆਂ 'ਚ ਸਾਨੂੰ ਦਿਖਾਇਆ ਗਿਆ ਹੈ। ਇਸ ਥਾਂ ਤੇ ਆਪਣੇ ਪਰਿਵਾਰ ਅਤੇ ਬੱਚਿਆਂ ਨਾਲ ਜ਼ਰੂਰ ਆਉਣਾ ਸੰਗਤਾਂ ਦਰਸ਼ਨ ਕਰਨ, ਤਾਂ ਜੋ ਸਾਡੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣਕਾਰੀ ਹੋ ਸਕੇ। ਬਹੁਤ ਹੀ ਪਿਆਰਾ ਆ ਗੁਰਦੁਆਰਾ ਸਾਹਿਬ ਦੀ ਇਮਾਰਤ ਵਧੀਆ ਬਣਾਈ ਗਈ ਹੈ। ਇਸ ਜਗ੍ਹਾ ਤੇ ਤੁਸੀਂ ਪੂਰਨਮਾਸ਼ੀ ਅਤੇ ਤੇ ਬਹੁਤ ਹੀ ਵੱਡਾ ਇਕੱਠ ਹੁੰਦਾ ਆ, ਸੰਗਤਾਂ ਬਹੁਤ ਹੀ ਤਨ ਮਨ ਨਾਲ ਆਉਂਦੀਆਂ ਹਨ। ਸਾਰੀ ਸੰਗਤ ਨੂੰ, ਨੇੜੇ ਦੂਰ ਦੀ ਸੰਗਤ ਨੂੰ ਬੇਨਤੀ ਹੈ, ਇਸ ਦਰਬਾਰ ਤੇ ਆਪਣਾ ਜ਼ਰੂਰ ਦਰਸ਼ਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਬਾਬੇ ਕੇ ਪਿੰਡ ਗੌਂਸਪੁਰ ਸਲੇਮਪੁਰ ਦੇ ਗੁਰਦੁਆਰਾ ਸਾਹਿਬ 'ਚ ਦਰਸ਼ਨ ਮੇਲੇ ਲਈ ਆਏ। ਹੁਣ ਤੁਹਾਨੂੰ ਗੁਰਦੁਆਰਾ ਦੇ ਵਿੱਚ ਇੱਕ ਕਾਲਪਨਿਕ ਬੱਚਿਆਂ ਨੂੰ ਸਿਖਾਉਣ ਵਾਸਤੇ ਕੁਛ ਮੂਰਤੀਆਂ ਬਣਾਈਆਂ ਗਈਆਂ। ਇਹਨਾਂ ਨੂੰ ਆਪਾਂ ਦੇਖਦੇ ਹਾਂ ਤੇ ਇਸ ਦੇ ਦ੍ਰਿਸ਼ ਦਿਖਾਉਂਦੇ ਹਾਂ, ਆਪ ਦੇਖਦੇ ਰਹਿਣਾ। ਸਭ ਤੋਂ ਪਹਿਲਾਂ ਦੇਖੋ ਕਿੰਨੇ ਸੋਹਣੇ ਪਿਆਰੇ ਪਿਆਰੇ ਸਟੈਚੂ ਬਣਾਏ ਗਏ ਹਨ, ਬਹੁਤ ਹੀ ਪਿਆਰੇ ਪਿਆਰੇ। ਇਸ ਵਿੱਚ ਆਪਣੀ ਜ਼ਿੰਦਗੀ ਵਿੱਚ ਜਿਉਣ ਵਾਸਤੇ ਕੁਛ ਅਹਿਮ ਗੱਲਾਂ ਦੱਸੀਆਂ ਗਈਆਂ ਹਨ ਜੋ ਇੱਕ ਇਨਸਾਨ ਨੂੰ ਸਮਝਾ ਜਾ ਸਕਦਾ ਹੈ, ਜਿਸ ਵਿੱਚ ਜਿਵੇਂ ਇਸ ਦ੍ਰਿਸ਼ ਵਿੱਚ ਦੱਸਿਆ ਗਿਆ ਹੈ, ਤੁਸੀਂ ਫੋਟੋ ਦੇਖ ਰਹੇ ਹੋ। ਸਾਧ ਸੰਗਤ ਜੀ, ਇਸ ਦ੍ਰਿਸ਼ ਵਿੱਚ ਪ੍ਰਾਣੀ ਸਾਧੂ ਆਤਮਾ ਦੇ ਲੜ ਲੱਗ ਕੇ ਸੰਸਾਰ ਰੂਪੀ ਭਵਜਲ ਤੋਂ ਪਾਰ ਲੰਘ ਰਿਹਾ ਹੈ। ਇਸ ਲਈ ਸਾਨੂੰ ਪੂਰਨ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ। ਇਹ ਹੁਣ ਤੁਹਾਨੂੰ ਸਟਾਰਟਿੰਗ ਦਿਖਾਉਂਦੇ ਹਾਂ। ਇਹ ਜੈਸੇ ਦਿਖਾਈ ਗਏ ਨੇ, ਇਹ ਸਾਰੇ ਜਮਦੂਤਾਂ ਦੀਆਂ ਫੋਟੋਆਂ ਦਿਖਾਈਆਂ ਗਈਆਂ ਹਨ। ਇੱਕ ਸਮਝਾਇਆ ਗਿਆ ਹੈ ਕਿਸ ਤਰ੍ਹਾਂ ਅਸੀਂ ਜਦੋਂ ਸੰਸਾਰ ਦੀ ਜ਼ਿੰਦਗੀ ਨੂੰ ਖਤਮ ਕਰਕੇ ਸੰਸਾਰਿਕ ਰੂਪ 'ਚ ਬਾਹਰ ਨਿਕਲ ਜਾਂਦੇ ਹਾਂ, ਉਸ ਤੋਂ ਬਾਅਦ ਜਿਵੇਂ ਸਾਡੀ ਕਚਹਿਰੀ ਲੱਗਦੀ ਹੈ ਆਤਮਾ ਦੀ, ਇਹ 'ਚ ਦੱਸਿਆ ਗਿਆ ਹੈ। ਸਾਧ ਸੰਗਤ ਜੀ, ਇਸ ਦ੍ਰਿਸ਼ ਵਿੱਚ ਪ੍ਰਾਣੀ ਨੂੰ ਪਰਲੋਕ ਵਿੱਚ ਧਰਮਰਾਜ ਅੱਗੇ ਪੇਸ਼ ਕਰਦੇ ਹੋਏ ਵਿਖਾਇਆ ਗਿਆ ਹੈ। ਇੱਥੇ ਪ੍ਰਾਣੀ ਦੇ ਮਾਤ ਲੋਕ ਵਿੱਚ ਕੀਤੇ ਕਰਮਾਂ ਅਨੁਸਾਰ ਸਜ਼ਾ ਸੁਣਾਈ ਜਾਂਦੀ ਹੈ, ਸਾਨੂੰ ਸਮਝਾਇਆ ਗਿਆ ਹੈ, ਜਿਸ ਅਸੀਂ ਦੇਖ ਰਹੇ ਹਾਂ। ਦੇਖੋ ਜਿਵੇਂ ਧਰਮਰਾਜ ਸਾਡੀ ਅੱਗੇ ਕਚਹਿਰੀ ਲੱਗਦੀ ਹੈ, ਸਾਡੇ ਕਰਮ ਕੀਤੇ ਹੋਏ ਕਰਮਾਂ ਦੀ ਇੱਥੇ ਹੀ ਹਿਸਾਬ ਕਿਤਾਬ ਕੀਤਾ ਜਾਂਦਾ ਹੈ। ਦੇਖੋ ਇਹ ਸਾਰੇ ਜੋ ਵੀ ਤੁਸੀਂ ਸਟੈਚੂ ਦੇਖ ਰਹੇ ਹੋ, ਇਹ ਸਾਰੇ ਇਹ ਸਾਰੇ ਜਮਦੂਤ ਦਿਖਾਏ ਗਏ ਹਨ, ਕਿਸ ਤਰ੍ਹਾਂ ਹੁੰਦੇ ਹਨ ਇਹ ਜਮਦੂਤ ਜੋ ਸਜ਼ਾ ਸੁਣਾ ਰਹੇ ਹਨ। ਇਸ ਵਿੱਚ ਜੋ ਇਨਸਾਨ ਆਪਣੇ ਕਰਮ ਕਰਦਾ ਹੈ, ਉਸ ਵਿੱਚ ਤੁਹਾਨੂੰ ਦੱਸਦੇ ਹਾਂ, ਆਚਰਣਹੀਣ ਪ੍ਰਾਣੀਆਂ ਦੀਆਂ ਆਤਮਾਵਾਂ ਨੂੰ ਸਜ਼ਾਵਾਂ ਦਿੰਦੇ ਹੋਏ ਜਮ, ਜਿਸੇ ਇਹ ਜਮ ਹਨ ਤੇ ਆਤਮਾਵਾਂ ਜੋ ਅਸੀਂ ਦੇਖ ਰਹੇ ਹਾਂ ਜਿਵੇਂ ਚੱਕੀ ਵਿੱਚ ਪੀਸ ਰਹੇ ਹਨ। ਇਹ ਸਿੱਖਿਆ ਦੇ ਰਹੇ ਹਨ ਆਪਾਂ ਨੂੰ ਕਿ ਸਾਨੂੰ ਚੰਗੇ ਆਚਰਣ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਹੈ, ਸਾਨੂੰ ਕਿਸੇ ਦਾ ਬੁਰਾ ਬੁਰਾ ਨਹੀਂ ਕਰਨਾ ਚਾਹੀਦਾ। ਇਹ ਸਾਹਮਣੇ ਗੁਰਦੁਆਰਾ ਸਾਹਿਬ, ਅਸੀਂ ਹੁਣ ਫਿਰ ਅੱਗੇ ਚੱਲਦੇ ਹਾਂ। ਆਹ ਦੇਖੋ ਕਿਸ ਤਰ੍ਹਾਂ ਜਮਦੂਤ ਆਤਮਾਵਾਂ ਨੂੰ ਸਜ਼ਾ ਸੁਣਾ ਰਹੇ ਹਨ। ਇਸ ਸਟੈਚੂ 'ਚ ਸਮਝਾਇਆ ਗਿਆ ਹੈ, ਇਹ ਜਮਦੂਤਾਂ ਦੀਆਂ ਵੀ ਧਰਮਰਾਜ ਡਿਊਟੀਆਂ ਲਗਾਉਂਦੇ ਹਨ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਵੀ ਇਸ ਵਿੱਚ ਜੀਵਾਂ ਦੀਆਂ ਹੱਤਿਆ ਕਰਨ ਵਾਲੇ ਪ੍ਰਾਣੀਆਂ ਦੀਆਂ ਆਤਮਾਵਾਂ ਨੂੰ ਸਜ਼ਾ ਮਿਲ ਰਹੀ ਹੈ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਦੂਜਿਆਂ ਨੂੰ ਦੁੱਖ ਨਹੀਂ ਦੇਣਾ ਚਾਹੀਦਾ, ਸਾਨੂੰ ਬੁਰੇ ਪਾਪ ਨਹੀਂ ਕਰਨੇ ਚਾਹੀਦੇ। ਅੱਗੇ ਜਾ ਕੇ ਦੇਖਦੇ ਹਾਂ, ਆਹ ਦੇਖੋ ਜਮਦੂਤ ਕਿਸ ਤਰ੍ਹਾਂ ਜੋ ਆਤਮਾਵਾਂ ਆਪਣੇ ਬੁਰੇ ਕਰਮ ਕਰਦੀਆਂ ਹਨ, ਉਹਨਾਂ ਨੂੰ ਕਿਸ ਤਰ੍ਹਾਂ ਸਜ਼ਾ ਸੁਣਾ ਰਹੇ ਹਨ। ਇਹ ਇੱਕ ਸਾਨੂੰ ਸਮਝਾਇਆ ਗਿਆ ਹੈ। ਆਹ ਦੇਖੋ ਆਤਮਾਵਾਂ ਕਿਵੇਂ ਸਟੈਚੂ ਬਣਾ ਕੇ ਦਿਖਾਇਆ ਗਿਆ ਹੈ ਕਿ ਲੇਟੀਆਂ ਪਈਆਂ ਹਨ, ਕਿਵੇਂ ਤੜਫ ਰਹੇ ਹਨ। ਆਹ ਦੇਖੋ ਇਹ ਜਮਦੂਤ। ਹੁਣ ਇਹ ਦੇਖਦੇ ਆਪਾਂ, ਇਹ ਜਮਦੂਤ ਦੇਖੋ ਕਿਵੇਂ ਸਜ਼ਾ ਸੁਣਾ ਰਹੇ ਹਨ ਆਤਮਾਵਾਂ ਨੂੰ। ਇਹ ਛੋਟੀਆਂ ਫੋਟੋਆਂ ਜੋ ਆਤਮਾਵਾਂ ਦੀਆਂ ਦਿਖਾਈਆਂ ਗਈਆਂ ਹਨ।
ਦੇਖੋ, ਦੂਸਰਿਆਂ ਨਾਲ ਧੋਖਾ, ਛਲ ਕਪਟ ਕਰਨ ਵਾਲੇ ਪ੍ਰਾਣੀਆਂ ਦੀਆਂ ਆਤਮਾਵਾਂ ਨੂੰ ਸਜ਼ਾ ਦਿੰਦੇ ਹੋਏ ਜਮਦੂਤ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਧੋਖਾ ਨਹੀਂ ਕਰਨਾ ਚਾਹੀਦਾ, ਸਾਨੂੰ ਕਿਸੇ ਨਾਲ ਵੀ ਐਸਾ ਕਰਮ ਨਹੀਂ ਕਰਨੇ ਚਾਹੀਦੇ, ਆਪਣੀ ਚੰਗੀ ਜ਼ਿੰਦਗੀ ਜਿਉਣੀ ਚਾਹੀਦੀ ਹੈ। ਆਹ ਦੇਖੋ, ਆਤਮਾਵਾਂ ਨੂੰ ਕਿਵੇਂ ਬੰਨ੍ਹਿਆ ਗਿਆ ਹੈ। ਇਸ ਤਰ੍ਹਾਂ ਇੱਕ ਇਨਸਾਨ ਨੂੰ ਸਮਝਾਇਆ ਜਾ ਸਕਦਾ ਹੈ, ਜੋ ਬੱਚਿਆਂ ਨੂੰ ਦਿਖਾਇਆ ਜਾਵੇ। ਇਸ ਤਰ੍ਹਾਂ ਬੱਚੇ ਜਲਦੀ ਚੀਜ਼ਾਂ ਨੂੰ ਸਿੱਖ ਜਾਂਦੇ ਹਨ ਆਪਣੀ ਜ਼ਿੰਦਗੀ ਵਿੱਚ। ਦੇਖੋ, ਇਹ ਗੁਰਦੁਆਰਾ ਬਾਬੇ ਕੇ ਸਲੇਮਪੁਰ ਵਿੱਚ ਸੋਹਣੀ ਸੋਹਣੀ ਸਟੈਚੂ ਬਣਾ ਕੇ ਇੱਕ ਸਿੱਖਿਆ ਦਿੱਤੀ ਗਈ ਹੈ। ਇਸ ਤਰ੍ਹਾਂ ਸਾਨੂੰ ਸਿੱਖਣਾ ਚਾਹੀਦਾ ਕਿ ਚੰਗੇ ਕਰਮ ਕਰਨੇ ਚਾਹੀਦੇ ਹਨ। ਅੱਗੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਫਰੰਟ ਤੋਂ।
ਇਹ ਡਿਊਟੀ ਕਰਦੇ ਨੇ ਇੱਥੇ।
ਆਹ ਤੁਸੀਂ ਦੇਖ ਰਹੇ ਹੋ, ਇਸ ਵਿੱਚ ਬਿਲਕੁਲ ਪਾਣੀ ਛੱਡਿਆ ਜਾਂਦਾ, ਸਰੋਵਰ ਟਾਈਪ ਦਾ ਹੈ, ਬਹੁਤ ਹੀ ਸੋਹਣਾ ਹੈ। ਹੁਣ ਤਾਂ ਬਿਲਕੁਲ ਸੁੱਕਿਆ ਪਿਆ ਹੈ, ਪਾਣੀ ਬਿਲਕੁਲ ਕੱਢ ਦਿੱਤਾ ਗਿਆ, ਖਾਲੀ ਕੀਤਾ ਪਿਆ ਹੈ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਇਹ ਸਾਈਡ ਲੰਗਰ ਹਾਲ ਹਨ, ਜੋ ਸੰਗਤਾਂ ਗੁਰੂ ਮਹਾਰਾਜ ਕੋਲ ਦਰਸ਼ਨ ਲਈ ਆਉਂਦੀਆਂ ਹਨ, ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਾਇਆ ਗਿਆ ਹੈ, ਬਿਲਕੁਲ ਆਤਮਾ ਖੁਸ਼ ਹੋ ਜਾਂਦੀ ਹੈ ਇੱਥੇ ਦਰਸ਼ਨ ਕਰਕੇ। ਸੰਗਤਾਂ ਨੂੰ ਦਰਸ਼ਨ ਵੀ ਕਰਨੇ ਚਾਹੀਦੇ ਹਨ। ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਬਾ ਜੀ ਦੇ, ਜਿੱਥੇ ਗੁਰੂ ਬਾਬਾ ਜੀ ਨੇ ਭਗਤੀ ਕੀਤੀ ਸੀ, ਉਹ ਤੁਹਾਨੂੰ ਅੱਜ ਜਗ੍ਹਾ ਦਿਖਾ ਦਿੰਦੇ ਹਾਂ। ਆਹ ਇੱਧਰ ਕਿੰਨੀ ਸੋਹਣੀ ਪਾਰਕਿੰਗ ਆ ਸੰਗਤਾਂ ਵਾਸਤੇ। ਉਹ ਬਾਬਾ ਜੀ ਦੀ ਕਾਰ ਆ, ਤੁਸੀਂ ਦੇਖ ਰਹੇ ਹੋ। ਇੱਥੇ ਬਾਬਾ ਸੰਤ ਬਾਬਾ Har Singh ਜੀ ਨੇ ਇੱਥੇ ਭਗਤੀ ਸਮਾਧੀ ਲਾਈ ਸੀ ਬਾਬਾ ਜੀ ਨੇ ਇਸ ਜਗ੍ਹਾ ਤੇ। ਇਹ ਤੁਸੀਂ ਜਗ੍ਹਾ ਦੇਖ ਰਹੇ ਹੋ, ਬਹੁਤ ਹੀ ਸੋਹਣੀ ਜਗ੍ਹਾ ਹੈ। ਇਸ ਜਗ੍ਹਾ ਤੇ ਸੰਤ ਬਾਬਾ Har Singh ਜੀ ਨੇ ਆਪਣੀ ਸਮਾਧੀ ਵਿੱਚ ਭਗਤੀ ਕੀਤੀ ਹੈ। ਇਹ ਜਗ੍ਹਾ ਉਹ ਹੈ, ਇੱਥੇ ਵੀ ਸੰਗਤਾਂ ਆਪਣਾ ਨਤਮਸਤਕ ਹੁੰਦੀਆਂ ਹਨ।